ਕਈ ਵਾਰ ਸਾਡੀ ਜ਼ਿੰਦਗੀ ਸਾਨੂੰ ਇੱਕ ਅਜਿਹੇ ਮੋੜ ਤੇ ਲੈ ਆਉਂਦੀ ਹੈ ਜਦੋਂ ਸਭ ਕੁਝ ਇੱਕ ਹੀ ਪਲ 'ਚ ਬਦਲ ਜਾਂਦਾ ਹੈ। ਜੀ ਹਾਂ, ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਬੀਤੇ ਦਿਨ ਜੋ ਕੁਝ ਵੀ ਹੋਇਆ, ਉਹ ਤੁਸੀਂ ਸਾਰੇ ਜਾਣਦੇ ਹੋ। ਸਾਰੇ ਆਪਣੇ ਕੰਮਾਂ 'ਚ ਰੁੱਝੇ ਹੋਏ ਸਨ। ਅਚਾਨਕ ਇੱਕ ਅਜਿਹੀ ਖਬਰ ਆਈ ਜਿਸ ਨੇ ਨਾ ਸਿਰਫ ਗੁਜਰਾਤ ਨੂੰ ਸਗੋਂ ਪੂਰੇ ਭਾਰਤ ਨੂੰ ਹਿਲਾ ਕੇ ਰੱਖ। ਇਹ ਖਬਰ ਸੀ ਜਹਾਜ਼ ਹਾਦਸਾ। ਇਸ ਹਾਦਸੇ ਨੇ ਸੈਂਕੜੇ ਜਾਨਾਂ ਲੈ ਲਈਆਂ, ਪਰ ਇਸ ਦੇ ਵਿਚਾਲੇ ਗੁਜਰਾਤ ਦੇ ਲੋਕਾਂ ਨੂੰ ਉਸ ਸਮੇਂ ਸਦਮਾ ਲੱਗਿਆ ਜਦੋਂ ਖਬਰ ਆਈ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਵਿਜੇ ਰੁਪਾਨੀ ਹੁਣ ਸਾਡੇ ਵਿਚਕਾਰ ਨਹੀਂ ਰਹੇ। ਵਿਜੇ ਰੁਪਾਨੀ ਉਹ ਸਿਰਫ ਗੁਜਰਾਤ ਦੇ ਮੁੱਖ ਮੰਤਰੀ ਨਹੀਂ ਸਨ, ਉਹਨਾਂ ਦਾ ਪੰਜਾਬ ਦੇ ਨਾਲ ਵੀ ਡੂੰਘਾ ਰਿਸ਼ਤਾ ਸੀ। ਉਹ ਪੰਜਾਬ ਭਾਜਪਾ ਦੇ ਇੰਚਾਰਜ ਸਨ। ਦੱਸ ਦਈਏ ਕਿ ਉਹਨਾਂ ਨੇ 3 ਦਿਨਾਂ ਪਹਿਲਾਂ ਲੁਧਿਆਣਾ ਦੇ ਪੱਛਮੀ ਹਲਕੇ ਦੀ ਜਿਮਨੀ ਚੋਣ 'ਚ ਪਾਰਟੀ ਉਮੀਦਵਾਰ ਜੀਵਨ ਗੁਪਤਾ ਲਈ ਪ੍ਰਚਾਰ ਕੀਤਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਵਿਜੇ ਰੁਪਾਨੀ ਦੇ ਇਲਾਵਾ ਵੀ ਬਹੁਤ ਲੋਕਾਂ ਨੇ ਆਪਣੀਆਂ ਜਾਨਾਂ ਇਸ ਹਾਦਸੇ 'ਚ ਗੁਆ ਦਿੱਤੀਆਂ। ਸੈਂਕੜੇ ਸੁਪਨੇ, ਸੈਂਕੜੇ ਪਰਿਵਾਰ ਇੱਕ ਹੀ ਪਲ 'ਚ ਤਬਾਹ ਹੋ ਗਏ। ਪਰ ਦੋਸਤੋ, ਕੀ ਤੁਸੀਂ ਜਾਣਦੇ ਹੋ, ਇਹ ਪਹਿਲੀ ਵਾਰ ਨਹੀਂ ਹੈ ਜਦੋਂ ਗੁਜਰਾਤ ਨੇ ਆਪਣੇ ਮੁੱਖ ਮੰਤਰੀ ਨੂੰ ਜਹਾਜ਼ ਹਾਦਸੇ 'ਚ ਗੁਆ ਦਿੱਤਾ ਹੈ। ਠੀਕ 60 ਸਾਲ ਪਹਿਲਾਂ 1965 'ਚ ਇੱਕ ਅਜਿਹਾ ਹੀ ਕਾਲਾ ਦਿਨ ਆਇਆ ਸੀ। ਜੀ ਹਾਂ, ਉਸ ਸਮੇਂ ਭਾਰਤ ਪਾਕ ਜੰਗ ਦਾ ਮਾਹੌਲ ਸੀ। ਗੁਜਰਾਤ ਦੇ ਉਸ ਸਮੇਂ ਦੇ ਮੁੱਖ ਮੰਤਰੀ ਬਲਵੰਤ ਰਾਏ ਮਹਿਤਾ ਆਪਣੀ ਪਤਨੀ ਸਰੋਜਨੀ ਬਹਿਨ, ਇੱਕ ਪੱਤਰਕਾਰ ਅਤੇ ਕੁਝ ਸਟਾਫ ਨਾਲ ahmedabad ਤੋਂ ਮੀਠਾਪੁਰ ਇੱਕ ਛੋਟੇ ਸਿਵਿਲੀਅਨ ਜਹਾਜ਼ 'ਚ ਜਾ ਰਹੇ ਸਨ, ਜਿਸ 'ਚ ਕੁੱਲ 8 ਲੋਕ ਸਵਾਰ ਸਨ। ਇਸ ਦੌਰਾਨ ਜਦੋਂ ਉਹਨਾਂ ਦਾ ਜਹਾਜ਼ ਕੱਛ ਦੇ ਰਨ ਉੱਤੇ ਉੱਡ ਰਿਹਾ ਸੀ, ਉਸੇ ਸਮੇਂ ਪਾਕਿਸਤਾਨੀ ਲੜਾਕੂ ਜਹਾਜ਼ F-86 ਨੇ ਇਸ ਨੂੰ ਜਾਸੂਸੀ ਜਹਾਜ਼ ਸਮਝ ਕੇ ਮਾਰ ਸੁੱਟਿਆ। ਉਸ ਸਮੇਂ ਵੀ ਇੱਕ ਪਲ 'ਚ ਹੀ ਗੁਜਰਾਤ ਨੇ ਆਪਣਾ ਮੁੱਖ ਮੰਤਰੀ, ਉਸ ਦੀ ਪਤਨੀ ਅਤੇ ਹੋਰ ਸਾਰੇ ਸਾਥੀ ਗੁਆ ਦਿੱਤੇ। ਹਾਦਸੇ ਦੇ 4 ਦਹਾਕਿਆਂ ਬਾਅਦ ਹਮਲਾ ਕਰਨ ਵਾਲੇ ਪਾਕਿਸਤਾਨੀ ਪਾਇਲਟ ਕੈਰ ਹੁਸੈਨ ਨੇ ਭਾਰਤੀ ਪਾਇਲਟ ਦੀ ਧੀ ਫਰੀਦਾ ਸਿੰਘ ਨੂੰ ਇੱਕ ਪੱਤਰ ਲਿਖਿਆ। ਇਸ ਪੱਤਰ 'ਚ ਉਹਨੇ ਲਿਖਿਆ, ਅਸੀਂ ਸੋਚਿਆ ਸੀ ਕਿ ਅਸੀਂ ਦੁਸ਼ਮਣ ਦੇ ਜਹਾਜ਼ ਨੂੰ ਡੇਗ ਦਿੱਤਾ ਹੈ, ਪਰ ਜਦੋਂ ਅਸੀਂ ਰੇਡੀਓ ਤੇ ਸੁਣਿਆ ਕਿ ਇਹ ਇੱਕ ਸਿਵਿਲੀਅਨ ਜਹਾਜ਼ ਸੀ ਤਾਂ ਸਾਡਾ ਦਿਲ ਟੁੱਟ ਗਿਆ। ਮੈਨੂੰ ਅਜੇ ਵੀ ਉਸ ਗਲਤੀ ਦਾ ਪਛਤਾਵਾ ਹੈ। ਬੀਤੇ ਦਿਨ ਜਦੋਂ ਵਿਜੇ ਰੁਪਾਨੀ ਦੇ ਦੇਹਾਂਤ ਦੀ ਖਬਰ ਆਈ, ਗੁਜਰਾਤ ਦੇ ਲੋਕਾਂ ਨੂੰ ਫਿਰ ਤੋਂ 1965 ਦਾ ਉਹੀ ਦਰਦ ਯਾਦ ਆ ਗਿਆ। ਇੰਜ ਲੱਗਦਾ ਹੈ ਜਿਵੇਂ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ। ਇੱਕ ਵਾਰ ਫਿਰ ਗੁਜਰਾਤ ਦੀ ਧਰਤੀ ਨੇ ਆਪਣਾ ਨੇਤਾ, ਆਪਣੇ ਪੁੱਤਰ ਨੂੰ ਇੱਕ ਜਹਾਜ਼ ਹਾਦਸੇ 'ਚ ਗੁਆ ਦਿੱਤਾ ਹੈ।
ਇਹ ਹਾਦਸੇ ਸਾਨੂੰ ਵਾਰ-ਵਾਰ ਯਾਦ ਦਿਵਾਉਂਦੇ ਹਨ ਕਿ ਜ਼ਿੰਦਗੀ ਕਿੰਨੀ ਕੀਮਤੀ ਅਤੇ ਨਾਜ਼ੁਕ ਹੈ। ਅਸੀਂ ਆਪਣੇ ਅਜੀਜ਼ਾਂ ਨੂੰ ਗੁਆਉਣ ਤੋਂ ਬਾਅਦ ਦੁਖੀ ਤਾਂ ਹੁੰਦੇ ਹਾਂ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੇ ਸੁਪਨੇ ਅਤੇ ਉਹਨਾਂ ਦਾ ਜਨੂੰਨ ਸਾਨੂੰ ਹਰ ਮੁਸ਼ਕਿਲ ਸਮੇਂ 'ਚ ਅੱਗੇ ਵਧਣ ਦੀ ਤਾਕਤ ਦਿੰਦਾ ਹੈ। ਸ਼ਾਇਦ ਇਹੀ ਜ਼ਿੰਦਗੀ ਦਾ ਸੱਚ ਹੈ, ਦੁੱਖ ਦੇ ਹਨੇਰੇ 'ਚ ਵੀ ਉਮੀਦ ਦੀ ਕਿਰਨ ਹਮੇਸ਼ਾ ਬਲਦੀ ਰਹਿੰਦੀ ਹੈ। ਆਓ ਅਸੀਂ ਸਾਰੇ ਮਿਲ ਕੇ ਪ੍ਰਣ ਕਰੀਏ ਕਿ ਅਸੀਂ ਆਪਣੇ ਸਮਾਜ ਨੂੰ ਹੋਰ ਸੁਰੱਖਿਅਤ, ਸੰਵੇਦਨਸ਼ੀਲ ਅਤੇ ਮਜ਼ਬੂਤ ਬਣਾਵਾਂਗੇ, ਤਾਂ ਜੋ ਭਵਿੱਖ 'ਚ ਅਜਿਹੀਆਂ ਤਰਾਸਦੀਆਂ ਨਾ ਦੁਹਰਾਈਆਂ ਜਾਣ। babushahi ਨੈਟਵਰਕ ਲਈ ਗੁਰਪ੍ਰੀਤ ਸਿੰਘ ਮੰਡਿਆਣੀ ਦੀ ਵਿਸ਼ੇਸ਼ ਰਿਪੋਰਟ।